Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। Canada ਦੇ ਵਿੱਚ ਜਿਹੜੀ ਐਨੂਅਲ ਇਨਫਲੇਸ਼ਨ ਰੇਟ ਆ, ਉਹ ਇਸ ਵੇਲੇ ਦੋ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਜੂਨ ਦੇ ਵਿੱਚ ਆ ਗਿਆ। ਜਿਹੜੀ ਹੁਣ ਰਿਪੋਰਟ ਆਈ ਹੈ ਕਿ ਪਿਛਲੇ ਮਹੀਨੇ ਦੇ ਵਿੱਚ ਇਨਫਲੇਸ਼ਨ ਰੇਟ ਜਿਹੜਾ ਉਹ ਦੋ ਪੁਆਇੰਟ ਸੱਤ ਦੇ ਉੱਤੇ ਆ ਗਿਆ। ਆਸ ਨਹੀਂ ਸੀ ਬਹੁਤੀ ਇਹਦੀ, ਪਰ ਆ ਗਿਆ ਦੋ ਪੁਆਇੰਟ ਸੱਤ ਦੇ ਉੱਤੇ। ਇਹਦੇ ਵਿੱਚ ਵੱਡਾ ਫੈਕਟਰ ਇਹ ਦੱਸਿਆ ਜਾ ਰਿਹਾ ਕਿ ਜਿਹੜੀ year over year gasoline prices ਦੇ ਵਿੱਚ ਗਰੋਥ ਸਲੋ ਹੋਈ ਆ, ਉਹ ਆ। ਜਦੋਂ ਗੈਸ ਦੀਆਂ ਕੀਮਤਾਂ, ਤੇਲ ਦੀਆਂ ਕੀਮਤਾਂ ਵੱਧਦੀਆਂ, ਉਹਦੇ ਨਾਲ ਹੀ ਸਾਰਾ ਕੁਝ ਵੱਧਦਾ, ਬਹੁਤੀ ਮਹਿੰਗਾਈ ਇਹਦੇ ਨਾਲ ਹੁੰਦੀ ਆ। ਇੱਕ ਕੀ ਫੈਕਟਰ ਆ ਇਸ ਸਾਰੇ ਕੁਝ ਦੇ ਵਿੱਚ। ਆ ਜਿਹੜੀ ਮੰਗਲਵਾਰ ਨੂੰ ਰਿਪੋਰਟ ਆਈ ਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੀ ਗੈਸੋਲੀਨ ਦੀ ਕੀਮਤ ਵਧੀ ਆ, ਉਹ ਪੁਆਇੰਟ ਫੋਰ ਪਰਸੈਂਟ ਜੂਨ ਦੇ ਵਿੱਚ ਵਧੀ ਆ, ਜਦੋਂ ਕਿ ਇਹ ਮਈ ਦੇ ਵਿੱਚ ਪੰਜ ਪੁਆਇੰਟ ਆ ਜਿਹੜੀ ਜਿਹੜੀ ਪੰਜ ਪੁਆਇੰਟ ਛੇ ਪਰਸੈਂਟ ਸੀਗੀ, ਜਿਹੜੀ ਚਾਰ ਪੁਆਇੰਟ ਚਾਰ ਪਰਸੈਂਟ ਵੱਧ ਕੇ ਹੋਈ ਆ, ਜਿਹੜੀ ਪੰਜ ਪੁਆਇੰਟ ਛੇ ਪਰਸੈਂਟ ਜੂਨ ਦੇ ਵਿੱਚ ਦੱਸੀ ਗਈ ਸੀ। ਸੋ ਗੈਸੋਲੀਨ ਤੋਂ ਬਿਨਾਂ ਜਿਹੜਾ ਕੰਜ਼ਿਊਮਰ ਪ੍ਰਾਈਸ ਇੰਡੈਕਸ ਆ, ਉਹ ਵੀ ਦੋ ਪੁਆਇੰਟ ਅੱਠ ਪਰਸੈਂਟ ਜੂਨ ਦੇ ਵਿੱਚ ਹੋਇਆ ਆ। ਐਨੂਅਲ ਇਨਫਲੇਸ਼ਨ ਰੇਟ ਮਈ ਦੇ ਵਿੱਚ ਦੋ ਪੁਆਇੰਟ ਨੌਂ ਸੀ ਤੇ ਜਿਹੜੀ ਹੁਣ ਇਹ ਇਸ ਵੇਲੇ ਆ, ਇਹ ਘਟ ਕੇ ਦੋ ਪੁਆਇੰਟ ਸੱਤ ਦੇ ਉੱਤੇ ਰਹਿ ਗਿਆ, ਭਾਵ ਥੱਲੇ ਨੂੰ ਆ ਥੱਲੇ ਨੂੰ ਜਿਹੜੀ ਇਹ ਮਹਿੰਗਾਈ ਆ ਉਹ ਆ ਗਈ ਆ। ਸਟੈਟ can ਦੀ ਇਹ ਰਿਪੋਰਟ ਆਈ ਆ, ਉਹਦੇ 'ਚ ਇਹ ਦੱਸਿਆ ਗਿਆ ਕਿ ਜਿਹੜੀਆਂ ਜਿਹੜੇ ਡਿਊਰੇਬਲ ਗੁੱਡਸ ਨੇ, ਉਹਨਾਂ ਦੀ ਘੱਟ ਕੀਮਤ ਦਾ ਵੀ ਇਹਦੇ ਉੱਤੇ ਅਸਰ ਪਿਆ। ਓਵਰਆਲ ਜਿਹੜੀ ਸਲੋ ਡਾਊਨ ਹੋਈ ਜੂਨ ਦੇ ਵਿੱਚ ਇੱਕ ਪੁਆਇੰਟ ਅੱਠ ਪਰਸੈਂਟ ਈਅਰ ਓਵਰ ਈਅਰ, ਇਸ ਮਹੀਨੇ ਦੇ ਵਿੱਚ ਥੱਲੇ ਆ ਗਈ ਆ ਤੇ ਪੁਆਇੰਟ ਅੱਠ ਪਰਸੈਂਟ ਜਿਹੜੀ ਡਿਕਲਾਈਨ ਮਈ ਦੇ ਵਿੱਚ ਹੋਈ ਦੱਸੀ ਜਾਂਦੀ ਹੈ। ਸੀ ਆਈ ਬੀ ਸੀ ਦੇ ਜਿਹੜੇ ਸੀਨੀਅਰ ਇਕਨੋਮਿਸਟ ਨੇ, ਉਹਨਾਂ ਨੇ ਇਹਦੇ ਬਾਰੇ ਦੱਸਿਆ ਕਿ ਜੂਨ ਦਾ inflation data bank of Canada ਨੂੰ ਇੱਕ ਦੇ ਰਿਹਾ ਆ ਕਿ ਇਹ ਇੱਕ ਹੋਰ ਕੱਟ ਕਰ ਸਕਦੇ ਆ ਰੇਟ। ਹੁਣ ਇਹਦਾ ਮਤਲਬ ਕੀ ਆ ਕਿ ਜਦੋਂ ਚੌਵੀ ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਹੈ ਇਹਨਾਂ ਦੀ, ਉਹਦੇ ਵਿੱਚ ਇੱਕ ਹੋਰ ਰੇਟ ਕੱਟ ਹੋ ਸਕਦਾ ਹੈ। ਇੱਕ ਹੋਰ ਰੇਟ ਕੱਟ ਮਤਲਬ ਪੁਆਇੰਟ ਟੂ ਫਾਈਵ ਪਰਸੈਂਟ ਇਹਨਾਂ ਨੇ ਪਹਿਲਾਂ ਕੱਟ ਕਰ ਦਿੱਤਾ ਤੇ ਹੁਣ ਫਿਰ ਪੁਆਇੰਟ ਟੂ ਫਾਈਵ ਪਰਸੈਂਟ ਇਹ ਦੁਬਾਰਾ ਕੱਟ ਕਰ ਸਕਦੇ ਆ, ਜਿਹੜਾ ਪੱਚੀ ਬੇਸਿਸ ਪੁਆਇੰਟ ਵਿਆਜ ਘਟਾ ਸਕਦੇ ਆ। ਇਹਦਾ ਸੰਬੰਧ ਬੜਾ ਸਿੱਧਾ ਆ, ਜਿਹੜੇ ਮਾਹਰ ਦੱਸ ਰਹੇ ਆ ਜਾਂ ਜਿਹੜੀਆਂ ਅੱਜ ਮਾਹਰਾਂ ਨੇ ਆਪਣੀ ਰਾਏ ਦਿੱਤੀ ਆ ਵੀ ਜਿੱਦਾਂ ਜਿੱਦਾਂ ਮਹਿੰਗਾਈ ਘਟੀ ਜਾਊਗੀ, ਉੱਦਾਂ ਉੱਦਾਂ ਵਿਆਜ ਘਟੀ ਜਾਣਗੇ। ਜੇ ਮਹਿੰਗਾਈ ਵਧੀ ਗਈ ਤੇ ਵਿਆਜ ਵਧੀ ਜਾਣਗੇ। ਵਿਆਜ ਵਧਾਉਣ ਦਾ ਮਤਲਬ ਇੱਕੋ ਹੀ ਆ ਕਿ ਮਹਿੰਗਾਈ ਨੂੰ ਕਾਬੂ ਦੇ ਵਿੱਚ ਕਰਨਾ। ਇਹਨਾਂ ਨੇ ਇਹ ਜਿਹੜੀ ਇੱਕ ਭਵਿੱਖਬਾਣੀ ਕੀਤੀ ਆ ਕਿ ਅਗਲੇ ਸਾਲ ਦਸੰਬਰ ਤੱਕ ਵਿਆਜ ਅੱਧੇ ਰਹਿ ਜਾਣਗੇ, ਮਤਲਬ ਢਾਈ ਤਿੰਨ ਪਰਸੈਂਟ ਦੇ ਨੇੜੇ ਤੇੜੇ ਰਹਿ ਜਾਣਗੇ। ਸੋ ਇਹ ਘਟਾਉਂਦੇ ਘਟਾਉਂਦੇ ਹੁਣ ਉੱਥੇ ਤੱਕ ਜਾਣਗੇ ਜੇ ਹਾਲਾਤ ਠੀਕ ਰਹੇ। ਹਾਲਾਤ ਠੀਕ ਰਹੇ ਦਾ ਮਤਲਬ ਇਹ ਆ ਕਿ ਮਹਿੰਗਾਈ ਜਿਹੜੀ ਹੈ ਜੇ ਉਹ ਥੱਲੇ ਨੂੰ ਆਉਂਦੀ ਰਹੀ ਜਾਂ ਦੋ ਪਰਸੈਂਟ ਦੇ ਨੇੜੇ ਤੇੜੇ ਰਹੇ।
ਤਾਂ ਫਿਰ ਵਿਆਜ ਘਟਦੇ ਘਟਦੇ ਉੱਥੇ ਤੱਕ ਪਹੁੰਚ ਜਾਣਗੇ, ਜੇ ਨਹੀਂ ਹੋਏ ਫਿਰ ਵਿਆਜ ਨਹੀਂ ਘਟਣਗੇ। ਸੋ ਹੁਣ ਇਹ ਇੱਕ ਆਸ ਜਿਹੜੀ ਹੈਗੀ ਆ ਕਿ ਆਹ ਜਿਹੜੀ ਜੁਲਾਈ ਦੇ ਆਖਰੀ ਹਫ਼ਤੇ ਦੇ ਵਿੱਚ ਮੀਟਿੰਗ ਹੋਣੀ ਆ, ਇਹਦੇ ਵਿੱਚ ਫਿਰ ਇੱਕ ਵਾਰੀ ਰੇਟ ਕੱਟ ਹੋ ਜਾਣਗੇ। ਓਵਰਆਲ ਜਿਹੜਾ ਨਿਸ਼ਾਨਾ ਹੁੰਦਾ, ਇਹ ਇਹਨਾਂ ਦਾ ਦੋ ਪਰਸੈਂਟ ਦੇ ਉੱਤੇ ਲਿਆਉਣਾ ਹੁੰਦਾ ਇਨਫਲੇਸ਼ਨ ਨੂੰ, ਮਹਿੰਗਾਈ ਦਰ ਨੂੰ ਦੋ ਪਰਸੈਂਟ ਦੇ ਉੱਤੇ ਲਿਆਉਣਾ ਹੁੰਦਾ। ਇਹਦਾ ਮਤਲਬ ਜਿੰਨੀ ਮਹਿੰਗਾਈ, ਜੇ ਮਾਰਕੀਟ ਦੇ ਵਿੱਚ ਸਮਾਨ ਜ਼ਿਆਦਾ ਆ ਗਿਆ, ਮਤਲਬ ਕੋਈ ਸੌਦਾ ਜ਼ਿਆਦਾ ਆ ਗਿਆ ਤੇ ਉਹ ਵਿਕ ਨਹੀਂ ਰਿਹਾ, ਤੇ ਕੁਦਰਤੀ ਆ ਵੀ ਜਿਹੜਾ ਦੁਕਾਨਦਾਰਾਂ ਨੂੰ ਸਸਤਾ ਕਰਕੇ ਵੇਚੂਗਾ ਤੇ ਉਹ ਸਸਤਾ ਕਰੂਗਾ ਤੇ ਮਤਲਬ ਮਹਿੰਗਾਈ ਘਟ ਜਾਊਗੀ। ਜੇ ਦੁਕਾਨ ਦੇ ਵਿੱਚ ਸੌਦਾ ਹੈ ਨਹੀਂਗਾ, ਸਟੋਰ ਦੇ ਉੱਤੇ ਸਮਾਨ ਨਹੀਂ ਪਿਆ ਤੇ ਥੋੜ੍ਹਾ ਆ, ਤੇ ਉਹ ਫਿਰ ਥੋੜ੍ਹੇ ਨੂੰ ਵਧਾ ਕੇ ਵੇਚੂਗਾ, ਫਿਰ ਮਹਿੰਗਾਈ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹ ਜਿਹੜਾ ਉੱਥੇ ਪਿਆ ਸਮਾਨ ਆ, ਉਹਨੂੰ ਘਟਾਉਣ ਜਾਂ ਵਧਾਉਣ ਦਾ ਇਹ ਤਰੀਕਾ ਹੈ ਵੀ ਇੱਦਾਂ ਤਾਂ ਨਹੀਂ ਘਟਾਇਆ ਵਧਾਇਆ ਜਾ ਸਕਦਾ। ਇਹ ਵਿਆਜ ਦਰ ਵਧਾ ਦਿੰਦੇ ਆ, ਮਹਿੰਗਾ ਕਰ ਦਿਓ, ਲੋਕਾਂ ਨੂੰ ਔਖੇ ਕਰ ਦਿਓ, ਤੰਗ ਕਰ ਦਿਓ, ਕ੍ਰੈਡਿਟ ਕਾਰਡ ਸਾਰਾ ਕੁਛ ਵਿਆਜ ਜਿਹੜੇ ਵੱਧ ਜਾਣ। ਇਹਦਾ ਮਤਲਬ ਇਹ ਹੋਊਗਾ ਲੋਕ ਖਰੀਦਣਗੇ ਨਹੀਂ। ਜੇ ਲੋਕ ਨਹੀਂ ਖਰੀਦਣਗੇ, ਸਮਾਨ ਪਿਆ ਰਹੂਗਾ ਤੇ ਆਪੇ ਸਸਤਾ ਕਰਕੇ ਵੇਚਣਗੇ ਉਹ। ਤੇ ਜੇ ਵਿਆਜ ਘੱਟ ਆ, ਲੋਕ ਜ਼ਿਆਦਾ ਖਰੀਦਣਗੇ, ਜਦੋਂ ਜ਼ਿਆਦਾ ਖਰੀਦਣਗੇ ਤੇ ਉੱਥੇ ਸਮਾਨ ਘਟੂਗਾ, ਉਹਦੀ ਮੰਗ ਵਧੂਗੀ ਤੇ ਕੁਦਰਤੀ ਉਹਨੂੰ ਇਹ ਮਹਿੰਗਾ ਕਰ ਦੇਣਗੇ। ਬੜਾ ਸਿੱਧਾ ਜਿਹਾ ਇਹਦਾ ਇੱਕ ਸਿਧਾਂਤ ਇਸ ਤਰੀਕੇ ਨਾਲ ਚਲਾਇਆ ਜਾਂਦਾ। ਸੋ ਹੁਣ ਇਹਨਾਂ ਦਾ ਜੇ ਤਾਂ ਮਾਰਕੀਟ ਦੇ ਵਿੱਚ ਸਮਾਨ ਹੈ ਨਹੀਂ, ਮੰਨ ਲਓ ਸੌਦਾ ਹੈ ਨਹੀਂ, ਲੈਣ ਵਾਲੇ ਖੜ੍ਹੇ ਆ, ਚਾਹੇ ਉਹ ਘਰ ਆ ਤੇ ਚਾਹੇ ਉਹ ਖੰਡ ਆ, ਕੁਝ ਵੀ ਹੋ ਸਕਦਾ। ਜੇ ਘਰ ਲੈਣ ਵਾਲੇ ਜ਼ਿਆਦਾ ਨੇ, ਘਰ ਹੈ ਨਹੀਂ ਗੇ, ਤੇ ਇਹਦਾ ਮਤਲਬ ਇਹ ਆ ਉਹ ਘਰ ਮਹਿੰਗੇ ਵਿਕਣਗੇ। ਤੇ ਜੇ ਇਹਦਾ ਮਤਲਬ ਜੇ ਉਹ ਘਰ ਮਹਿੰਗੇ ਵਿਕਣਗੇ ਤੇ ਮਹਿੰਗਾਈ ਦਰ ਵਧੂਗੀ ਦੋ ਟੂ ਪੁਆਇੰਟ ਸੈਵਨ ਨਹੀਂ ਥ੍ਰੀ ਫੋਰ ਪਰਸੈਂਟ, ਮਤਲਬ ਘਰਾਂ ਨੂੰ ਕੱਢ ਕੇ ਜੇ ਬਾਕੀ ਸਮਾਨ ਨੂੰ ਵੀ ਇਹਦੇ ਵਿੱਚ ਦੇਖਿਆ ਜਾਵੇ, ਹਾਲਾਂਕਿ ਘਰਾਂ ਦਾ ਇਹਦਾ ਸੰਬੰਧ ਨਹੀਂ ਹੈ। ਤੇ ਜੇ ਘਰ ਜ਼ਿਆਦਾ ਹੋ ਗਏ ਆ, ਲੈਣ ਵਾਲੇ ਹੈ ਨਹੀਂ ਗੇ, ਤਾਂ ਫੇਰ ਉਹ ਸਸਤੇ ਹੋ ਜਾਣਗੇ। ਟੂ ਦੋ ਪਰਸੈਂਟ ਦਾ ਮਤਲਬ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਓਨਾ ਕੁ ਸਮਾਨ ਪਿਆ, ਓਨੀ ਕੁ ਉਹਦੀ ਮੰਗ ਆ, ਜਿੰਨਾ ਕੁ ਆਈ ਜਾਂਦਾ ਓਨਾ ਕੁ ਲੋਕ ਲਈ ਜਾਂਦੇ ਆ, ਸਿਸਟਮ ਜਿਹੜਾ ਠੀਕ ਠਾਕ ਤਰੀਕੇ ਨਾਲ ਚੱਲਿਆ ਜਾਂਦਾ। ਤੇ ਸਾਰਾ ਇਹਨਾਂ ਦਾ ਵਿਆਜ ਵਧਾ ਕੇ ਤੇ ਬਾਕੀ ਚੀਜ਼ਾਂ ਕਰਕੇ ਯਤਨ ਇਹੀ ਹੁੰਦਾ ਬੈਂਕ ਆਫ ਕੈਨੇਡਾ ਦਾ ਜਾਂ ਸਰਕਾਰਾਂ ਦਾ ਕਿ ਜਿਹੜੀ ਮਹਿੰਗਾਈ ਦਰ ਆ ਉਹ ਦੋ ਪਰਸੈਂਟ ਦੇ ਉੱਤੇ ਕਿਸੇ ਤਰ੍ਹਾਂ ਲਿਆਂਦੀ ਜਾਵੇ। ਹੁਣ ਦੋ ਪੁਆਇੰਟ ਸੱਤ ਪਰਸੈਂਟ ਦੇ ਉੱਤੇ, ਦੋ ਪੁਆਇੰਟ ਨੌ ਪਰਸੈਂਟ ਤੋਂ ਥੱਲੇ ਆ ਗਈ ਆ, ਤੇ ਇਹਦੇ ਨਾਲ ਘੱਟੋ ਘੱਟ ਗੱਲਬਾਤ ਕੰਟਰੋਲ 'ਚ ਆ ਤੇ ਲੱਗਦਾ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਿਆਜ ਆ ਉਹ ਥੱਲੇ ਆ ਜਾਊਗਾ। ਜਿਹੜਾ ਬੈਂਕ ਆਫ ਕੈਨੇਡਾ ਆ, ਇੱਕ ਜਿਹੜਾ ਜਿਹੜਾ ਇਹਨਾਂ ਨੇ ਚੌਵੀ ਜੁਲਾਈ ਨੂੰ ਜਿਹੜਾ ਹੁਣ ਇਹਨਾਂ ਦੀ ਮੀਟਿੰਗ ਹੋਣੀ ਹੈ, ਤੇ ਉਹਦੇ ਲਈ ਇਹਨਾਂ ਕੋਲ ਇੱਕ ਆਧਾਰ ਹੈਗਾ ਆ। ਜੇ ਇਹ ਵਧਿਆ ਹੁੰਦਾ ਵੀ ਟੂ ਪੁਆਇੰਟ ਨਾਈਨ ਦੇ ਤੋਂ ਥ੍ਰੀ ਪੁਆਇੰਟ ਕੁਛ ਪਰਸੈਂਟ ਦੇ ਉੱਤੇ ਚਲੇ ਜਾਂਦੀ, ਤਾਂ ਫੇਰ ਸ਼ਾਇਦ ਜਿਹੜੀ ਗੱਲ ਆ ਉਹ ਗੜਬੜ ਹੋ ਸਕਦੀ ਸੀ, ਫਿਰ ਹੋ ਸਕਦਾ ਸੀ ਇਹ ਕੱਟ ਨਾ ਲੱਗਦਾ। ਤੇ ਬੈਂਚਮਾਰਕ ਇੰਟਰਸਟ ਰੇਟ ਤੁਹਾਨੂੰ ਪਤਾ ਕਿ ਇਹਨਾਂ ਨੇ ਆਪਣਾ ਕੁਆਟਰ ਆਫ ਪਰਸੈਂਟੇਜ ਪੁਆਇੰਟ ਜਿਹੜਾ ਕੱਟ ਕੀਤਾ ਸੀਗਾ ਪਹਿਲਾਂ, ਜਿਹੜਾ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਇਹਨੂੰ ਕੱਟ ਕਰਕੇ ਇਹਨਾਂ ਨੇ ਚਾਰ ਪੁਆਇੰਟ ਸੱਤ ਪੰਜ ਪਰਸੈਂਟ ਦੇ ਉੱਤੇ ਲੈ ਆਂਦਾ ਸੀ। ਸੋ ਰਿਪੋਰਟ ਦੱਸਦੀ ਹੈ ਕਿ ਜਿਹੜੇ ਕੰਜ਼ਿਊਮਰਸ ਨੇ ਉਹ ਬਹੁਤ ਕੌਸ਼ੀਅਸ ਨੇ ਇਸ ਗੱਲ ਲਈ, ਕੀ ਸਪੈਂਡ ਕਰਨਾ, ਕਿੱਥੇ ਸਪੈਂਡ ਕਰਨਾ, ਤੇ ਇਸੇ ਕਰਕੇ ਮਹਿੰਗਾਈ ਥੱਲੇ ਨੂੰ ਆ ਰਹੀ ਆ ਤੇ ਥੋੜ੍ਹਾ ਜਿਹਾ ਲੱਗਦਾ ਮਾਰਕੀਟ ਦੇ ਵਿੱਚ ਹਲਚਲ ਜਾਂ ਜਿਹੜਾ ਲੋਕ ਸੌਖੇ ਹੋਣੇ ਸ਼ੁਰੂ ਹੋ ਜਾਣਗੇ। ਅਗਲੀ ਗੱਲ ਬਾਤ ਦੋਸਤੋ, Canada ਦੇ ਵਿੱਚ ਜਿਹੜੀ ਚਿੰਤਾ ਪੈਦਾ ਹੋਈ ਹੈ, ਇੱਕ ਚਿੰਤਾ ਇਹ ਆ, ਅਸਲ 'ਚ ਤਾਂ Canada ਦੇ ਜਿਹੜੇ ਸਾਰੇ ਸੂਬਿਆਂ ਦੇ ਪ੍ਰੀਮੀਅਰ ਨੇ ਉਹਨਾਂ ਦੀ ਹੈਲੀਫੈਕਸ ਦੇ ਵਿੱਚ ਇਸ ਵੇਲੇ ਮੀਟਿੰਗ ਚੱਲ ਰਹੀ ਹੈ ਇਸ ਹਫ਼ਤੇ ਦੇ ਵਿੱਚ, ਤੇ ਉਹਦੇ ਵਿੱਚ ਜਿਹੜੇ ਪ੍ਰੋਵਿੰਸ਼ੀਅਲ ਲੀਡਰਸ ਨੇ, ਪ੍ਰੀਮੀਅਰਸ ਨੇ, Canada ਦੇ ਵੱਖ-ਵੱਖ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਸਟੇਟ ਜਿਹੜੇ ਪ੍ਰੀਮੀਅਰ ਨੇ ਪ੍ਰੋਵਿੰਸਸ ਦੇ, ਉਹ ਇਕੱਠੇ ਹੋਏ ਆ ਹੈਲੀਫੈਕਸ ਦੇ ਵਿੱਚ। ਹੈਲੀਫੈਕਸ ਦੇ ਵਿੱਚ ਉਹ ਗੱਲਬਾਤ ਕਰ ਰਹੇ, ਆਪਣੇ ਮਸਲੇ ਨਜਿੱਠ ਰਹੇ ਆ। ਉਹਨਾਂ ਨੇ ਬਹੁਤ ਕੁਝ ਪਹਿਲਾਂ ਲਿਖਿਆ ਸੀ ਵੀ ਇਹਨਾਂ ਇਹਨਾਂ ਮਸਲਿਆਂ ਦੇ ਉੱਤੇ ਗੱਲ ਕਰਨੀ, ਅਫੋਰਡੇਬਿਲਟੀ ਦੇ ਉੱਤੇ, ਹਾਊਸਿੰਗ ਦੇ ਉੱਤੇ, ਹੋਰ ਮਸਲਿਆਂ ਦੇ ਉੱਤੇ ਇਹਨਾਂ ਨੇ ਪ੍ਰੀਮੀਅਰਸ ਨੇ ਇਕੱਠੇ ਹੋ ਕੇ ਮੀਟਿੰਗ ਕਰਨੀ ਹੈ, ਤੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੁੰਦੀਆਂ ਫਿਰ ਮੁੜ ਕੇ ਫੈਡਰਲ ਸਰਕਾਰ ਨੂੰ ਜਾਂ ਪ੍ਰਧਾਨ ਮੰਤਰੀ ਨੂੰ ਦੱਸਦੇ ਆ ਵੀ ਅਸੀਂ ਆਹ ਗੱਲਬਾਤ ਕੀਤੀ, ਇੱਦਾਂ ਸੋਚਿਆ ਤੇ ਸਾਡੀ ਆਹ ਮਦਦ ਕੀਤੀ ਜਾਵੇ। ਹੁਣ ਇਹ ਮੀਟਿੰਗ ਦੇ ਚੱਲਦੇ ਹੀ ਉੱਧਰਲੇ ਪਾਸੇ ਜਿਹੜੀ ਇੱਕ ਅਟੈਂਪਟ, ਅਸੈਸੀਨੇਸ਼ਨ ਅਟੈਂਪਟ ਹੁੰਦੀ ਆ ਸਾਬਕਾ ਰਾਸ਼ਟਰਪਤੀ ਡੋਨਲਡ Trump ਦੇ ਉੱਤੇ, ਉਸ ਚੀਜ਼ ਨੇ ਇਹ ਇਹ ਗੱਲ ਪਹਿਲਾਂ ਤੇ ਹੁਣ ਇਹਨਾਂ ਪ੍ਰੀਮੀਅਰਸ ਦੀ ਮੀਟਿੰਗ ਦੇ ਏਜੰਡੇ ਵਿੱਚ ਨਹੀਂ ਸੀ, ਪਰ ਜਦੋਂ ਉੱਥੇ ਗੋਲੀ ਚੱਲਦੀ, ਉਹਨਾਂ ਦੇ ਕੰਨ ਦੇ ਉੱਤੇ ਗੋਲੀ ਲੱਗਦੀ ਹੈ ਤੇ ਇਹ ਮਾਮਲਾ ਉਹਨਾਂ ਦੇ ਏਜੰਡੇ ਦੇ ਵਿੱਚ ਆ ਜਾਂਦਾ ਸੈਟਰਡੇ ਜਦੋਂ ਇਹ ਚੀਜ਼ ਹੁੰਦੀ ਹੈ। ਹੁਣ ਇਹਨਾਂ ਸਾਰਿਆਂ ਨੇ ਆਪਣਾ ਕੰਸਰਨ ਸ਼ੋਅ ਕੀਤਾ, ਚਿੰਤਾ ਕੀਤੀ ਆ ਵੀ ਕੀ ਅਸੀਂ ਠੀਕ ਠਾਕ ਆ, ਕੱਲ੍ਹ ਨੂੰ ਸਾਡੇ ਤਾਂ ਨਹੀਂ ਇੱਦਾਂ ਹੋ ਜਾਊਗਾ। ਸੋ ਉਹ ਜਿਹੜਾ ਕਨਵੈਨਸ਼ਨ ਸੈਂਟਰ ਦੇ ਬਾਹਰ ਮੀਟਿੰਗ ਦੇ ਵਿੱਚ ਜਿਹੜੇ ਵੱਖ-ਵੱਖ ਪ੍ਰੀਮੀਅਰ ਸੀਗੇ, ਉਹਨਾਂ ਨੇ ਵਾਇਲੈਂਸ ਨੂੰ ਕੰਡੈਮ ਕੀਤਾ, ਇਹ ਬਹੁਤ ਮਾੜੀ ਗੱਲ ਆ ਜੋ ਕੁਛ ਹੋ ਰਿਹਾ ਆ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਭਾਵੇਂ ਕਿ ਏਜੰਡੇ ਦੇ ਉੱਤੇ ਨਹੀਂ ਸੀ, ਪਰ ਅਸੀਂ ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਚੀਜ਼ ਹੈਗੀ ਆ। ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਨੇ ਡੈਨਿਸ ਕਿੰਗ, ਉਹਨਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਸੀ ਬਹੁਤ ਇਸ ਮਤਲਬ ਇੱਕ ਵੋਲੇਟਾਈਲ ਟਾਈਮ ਦੇ ਵਿੱਚੋਂ ਲੰਘ ਰਹੇ ਹਾਂ ਤੇ ਸਾਨੂੰ ਪੋਲੀਟੀਕਲ ਲੀਡਰਸ ਨੂੰ ਇਹ ਸੋਚਣਾ ਪੈ ਰਿਹਾ। ਇਹ ਵੀ ਉਹਨਾਂ ਨੇ ਆਪਣਾ ਕੰਸਰਨ ਦੱਸਿਆ ਆ ਕਿ ਜਿਸ ਕਿਸਮ ਦਾ ਪੋਲੀਟੀਕਲ ਐਂਗਰ ਲੋਕਾਂ ਦੇ ਵਿੱਚ ਵੱਧ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਟੈਲੀਵਿਜ਼ਨ ਦੀਆਂ ਖਬਰਾਂ ਦੇ ਉੱਤੇ, ਇਹ ਵੀ ਚਿੰਤਾ ਵਾਲੀ ਗੱਲ ਆ ਕਿ ਟੈਨਸ਼ਨ ਜਿਹੜੀ ਆ ਉਹ ਬੰਦੇ ਦੇ ਘਰ ਦੇ ਵਿੱਚ ਜਾਂ ਰੋਜ਼ਾਨਾ ਕੰਮਾਂ ਕਾਰਾਂ ਦੇ ਵਿੱਚ ਆ, ਇਹਦੇ ਨਾਲ ਵੀ ਅਸਰ ਪੈ ਸਕਦਾ। ਸੋ ਉਹਨਾਂ ਨੇ ਆਪਣੀ ਇਹਦੇ ਬਾਰੇ ਵੀ ਗੱਲ ਕੀਤੀ ਆ। ਅਲਬਰਟਾ ਦੀ ਪ੍ਰੀਮੀਅਰ ਡੇਨੀਅਲ ਸਮਿਥ, ਡੇਨੀਅਲ ਸਮਿਥ ਨੇ ਕਿਹਾ ਵੀ ਇਹ ਵੀ ਜਿਹੜੀ ਆ ਰੀਅਸੈਸ ਕਰ ਰਹੇ ਆ, ਦੁਬਾਰਾ ਤੋਂ ਪੜਤਾਲ ਕਰ ਰਹੇ ਆ ਆਪਣੀ ਪ੍ਰੋਟੈਕਸ਼ਨ ਡਿਟੇਲਸ ਦੀ, ਉਹਦੀ ਸਿਕਿਉਰਿਟੀ ਦੇ ਵਿੱਚ ਜਿਹੜੀ ਟੀਮ ਆ ਵੀ ਭਾਈ ਇਹਨੂੰ ਦੁਬਾਰਾ ਹਿਸਾਬ ਕਿਤਾਬ ਲਾ ਕੇ ਦੇਖੋ ਵੀ ਆਪਾਂ ਸੁਰੱਖਿਅਤ ਆ, ਕਿਤੇ ਇਹਦਾ ਤਾਂ ਨਹੀਂ ਵੀ ਆਪਾਂ ਨੂੰ ਵੀ ਕੁਛ ਕਰਨ ਦੀ ਲੋੜ ਆ। ਤੇ ਇਹਦੀ ਜਿਹੜੀ ਜਿਹੜੀ ਅਸੈਸੀਨੇਸ਼ਨ ਅਟੈਂਪਟ ਹੋਈ ਆ, ਇਹ ਟਰੰਪ ਦੇ ਉੱਤੇ। ਉਹਨਾਂ ਨੇ ਕਿਹਾ ਇਸ ਗੱਲ ਨੂੰ ਕਿ ਜਿਹੜੀ ਅਸੀਂ ਆਪਣੇ ਆਪ ਨੂੰ ਰੀਅਸੈਸ ਕਰ ਰਹੇ ਹਾਂ। ਖਾਸ ਤੌਰ ਦੇ ਉੱਤੇ ਉਹਨੇ ਪੁਸ਼ਬੈਕ ਕੀਤਾ ਜਿਹੜੀ ਕਰੈਕਟਰਾਈਜੇਸ਼ਨ ਉਹਦੇ ਤੇ ਫੈਡਰਲ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਇੱਕ ਮਤਲਬ ਡੇਂਜਰਸ ਤੇ ਉਸ ਕਿਸਮ ਦਾ ਜਿਹੜਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਉਸ ਲੈਵਲ ਦੇ ਉੱਤੇ ਕੁਦਰਤੀ ਉਹਨਾਂ ਨੇ ਕਿਹਾ ਵੀ ਰਿਸਕ ਵੀ ਇਸ ਮਾਮਲੇ ਦੇ ਵਿੱਚ ਕੁਦਰਤੀ ਜਿਹੜਾ ਉਹ ਹੈਗਾ। ਸੋ ਇਸ ਸਾਰੇ ਮਾਮਲਿਆਂ ਦੇ ਵਿੱਚ ਹੁਣ ਜਿਸ ਤਰ੍ਹਾਂ ਜਿਹੜੀ ਕੰਜ਼ਰਵੇਟਿਵ ਪੋਲਿਟਿਕਸ ਆ, ਉਹਨੂੰ ਇੱਕ ਵੱਖਰੇ ਤਰੀਕੇ ਨਾਲ ਕਰੈਕਟਰਾਈਜ਼ ਕੀਤਾ ਜਾ ਰਿਹਾ ਸਾਡੇ ਕਲਚਰ ਦੇ ਵਿੱਚ, ਉਹ ਖਤਰਾ ਹੋ ਸਕਦਾ ਸਾਰਿਆਂ ਦੇ ਲਈ, ਭਾਵੇਂ ਉਹ ਕੰਜ਼ਰਵੇਟਿਵ ਡੋਨਲਡ ਟਰੰਪ ਆ ਤੇ ਭਾਵੇਂ ਉਹ ਡੈਨੀਅਲ ਸਮਿਥ ਆ। ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ, ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪੂਰਾ ਕੌਨਫੀਡੈਂਸ ਆਪਣੀ ਟੀਮ ਦੇ ਜਿਹੜੇ ਇਹਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਆਫੀਸਰ ਜਿਹੜੇ ਅਸਾਈਨ ਕੀਤੇ ਗਏ ਆ ਉਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਦੁਨੀਆ ਦੇ ਵਿੱਚ ਕਿੱਥੇ ਵੀ ਹੋ, ਜੇ ਤੁਸੀਂ ਲੀਡਰ ਆ ਤੇ ਤੁਹਾਨੂੰ ਜਿਹੜਾ ਆਪਣੀ ਸਰਾਊਂਡਿੰਗਸ ਬਾਰੇ ਪਤਾ ਹੋਣਾ ਚਾਹੀਦਾ ਆ। ਸੋ ਵਿਜੀਲੈਂਸ ਜਿਹੜੀ ਇਸ ਮਾਮਲੇ ਦੇ ਵਿੱਚ ਹੋਣੀ ਚਾਹੀਦੀ ਆ। ਤੇ ਜਿਹੜੇ ਤੇਰਾਂ ਪ੍ਰੀਮੀਅਰ ਇੱਥੇ ਹੋਏ ਆ ਤੇ ਇਕੱਠੇ ਹੋਏ ਆ, ਇਹਨਾਂ ਨੇ ਗੱਲਾਂ ਬਾਤਾਂ ਹੋਰ ਵੀ ਬਹੁਤ ਸਾਰੀਆਂ ਕੀਤੀਆਂ। ਇਹਨਾਂ ਨੇ ਜਿਹੜੀ ਇਸ ਸਾਰੇ ਕੁਛ ਦੇ ਵਿੱਚ ਹੁਣ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਇੱਥੋਂ ਗਏ ਆ, ਉਹਨਾਂ ਨੇ ਵੀ ਇਸ ਮਾਮਲੇ ਦੇ ਵਿੱਚ ਆਪਣੀ ਜਿਹੜੀ ਰਾਏ ਦੱਸੀ ਆ। ਸੋ ਭਾਵੇਂ ਇਹ ਏਜੰਡੇ ਦੇ ਉੱਤੇ ਨਹੀਂ ਸੀ, ਪਰ ਬਾਵਜੂਦ ਇਹ ਸਾਰੇ ਕੁਛ ਦੇ ਜਿਹੜਾ ਇਹ ਇੱਕ ਚਰਚਾ ਦਾ ਵਿਸ਼ਾ ਇਹਨਾਂ ਦੀ ਮੀਟਿੰਗ ਦੇ ਵਿੱਚ ਬਣਿਆ ਆ ਕਿ ਪੋਲੀਟੀਸ਼ੀਅਨਸ ਜਾਂ ਲਾ ਇਨਫੋਰਸਮੈਂਟ ਵਾਲੇ ਜਾਂ ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ, ਉਹਨਾਂ ਨੂੰ ਰੀਅਸੈਸ ਕਰਨਾ ਚਾਹੀਦਾ ਕਿ ਜੋ ਕੁਛ ਅਸੀਂ ਕਰ ਰਹੇ ਹਾਂ, ਕੀ ਸਾਡੇ ਕੋਲ ਹੈਗਾ ਉਹ ਠੀਕ ਆ। ਸਾਡੇ ਫੈਡਰਲ ਪਬਲਿਕ ਸੇਫਟੀ ਮਿਨਿਸਟਰ ਨੇ ਡੋਮਿਨਿਕ ਲੈਬਨਾ, ਇਹਨਾਂ ਨੇ ਵੀ ਤੁਹਾਨੂੰ ਪਤਾ ਕਿ ਕੱਲ੍ਹ ਦੱਸਿਆ ਸੀ ਕਿ ਸਾਨੂੰ ਆਰ ਸੀ ਐਮ ਪੀ ਤੇ ਜਿਹੜੀ ਸੀਸਿਸ ਆ ਉਹਦੇ ਵਿੱਚ ਇਸ ਖਤਰੇ ਬਾਰੇ ਗੱਲਬਾਤ ਕੀਤੀ ਹੈ ਤੇ ਉਹ ਕਹਿੰਦੇ ਸਾਨੂੰ ਪੂਰਾ ਯਕੀਨ ਆ ਵੀ ਸਾਡੇ ਕੋਲ ਸਾਰਾ ਕੁਛ ਹੈਗਾ ਆਪਣੀ ਸਿਕਿਉਰਿਟੀ ਦੇ ਲਈ। ਸੋ ਉਧਰਲੇ ਪਾਸੇ ਚੱਲੀ ਗੋਲੀ ਦਾ ਇੱਧਰ ਅਸਰ ਹੋ ਰਿਹਾ। ਜਦੋਂ ਵੀ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਦੇ ਤੋਂ ਬਾਅਦ ਇੱਕ ਵਾਰੀ ਸਾਰਾ ਕੁਛ ਰੀਅਸੈਸ ਕੁਦਰਤੀ ਤੌਰ ਦੇ ਉੱਤੇ ਕੀਤਾ ਹੀ ਜਾਂਦਾ ਹੈ। ਅਗਲੀ ਗੱਲਬਾਤ ਇੱਕ ਜਿਹੜੀ ਟੋਰਾਂਟੋ ਦੇ ਵਿੱਚ ਆ ਘਰ ਦੇ ਬਾਰੇ, ਘਰਾਂ ਦੇ ਬਾਰੇ, ਜਿਹੜੀ ਕਿਰਾਏ ਤੇ ਘਰ ਨਹੀਂ ਲੱਭ ਰਹੇ। ਕੁਛ ਲੋਕ ਰੈਂਟ ਦੇ ਉੱਤੇ ਕੌਂਡੋ ਟੋਰਾਂਟੋ ਦੇ ਵਿੱਚ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਹੁਣ ਜਿਹੜੇ ਕਿਰਾਏ ਤੇ ਜਿਹਨੇ ਆਪਣਾ ਘਰ ਦੇਣਾ ਆ, ਉਹ ਕਈ ਕੁਛ ਮੰਗਦਾ। ਕਈ ਵਾਰ ਤਾਂ ਹੁੰਦਾ ਵੀ ਉਹ ਸਿੱਧਾ ਕਹਿੰਦਾ ਹਾਂਜੀ ਆਓ ਰਹਿ ਲਓ। ਕੁਛ ਜੌਬ ਲੈਟਰ ਮੰਗਦੇ ਆ, ਦਿਖਾਓ ਕਿੱਥੇ ਕੰਮ ਕਰਦੇ ਆ। ਕੁਛ ਰੈਫਰੈਂਸ ਮੰਗਦੇ ਆ, ਬੰਦਾ ਦੱਸੋ ਜਿਹੜਾ ਸਾਨੂੰ ਜਾਣਦਾ ਹੋਵੇ। ਕੁਛ ਜਿਹੜੇ ਇੱਥੋਂ ਤੱਕ ਕਿ ਕ੍ਰੈਡਿਟ ਸਕੋਰ ਚੈੱਕ ਕਰਦੇ ਆ। ਇਹ ਡਿਪੈਂਡ ਕਰਦਾ ਬੰਦੇ ਦੇ ਉੱਤੇ ਵੀ ਉਹ ਜੋ ਜੋ ਕੁਛ ਚੈੱਕ ਕਰਨਾ ਚਾਹੁੰਦਾ ਆ। ਤੇ ਇਹ ਔਖਾ ਕੰਮ ਆ ਵੀ ਇੰਨਾ ਕੁਛ ਬੰਦਾ ਕੁਆਲੀਫਾਈ ਕਰਕੇ ਤਾਂ ਕਿਰਾਏ ਤੇ ਘਰ ਲਵੇ।
ਉਹ ਕਹਿੰਦੇ ਵੀ ਅਸੀਂ ਕਾਊਚ ਦੇ ਉੱਤੇ ਕਈ ਥਾਵਾਂ ਦੇ ਉੱਤੇ ਸ਼ੇਅਰਡ ਅਪਾਰਟਮੈਂਟ ਦੇ ਵਿੱਚ ਸੌਂਦੇ ਆ ਤੇ ਕਈ ਵਾਰੀ ਦੋ ਦੋ ਕਪਲ ਹੋਰ ਉਹਨਾਂ ਦੇ ਨਾਲ ਰਹਿੰਦੇ ਹੁੰਦੇ ਆ। ਸੋ ਰੀਅਲ ਅਸਟੇਟ ਦੇ ਵਿੱਚ ਜਿਹੜੇ ਰੀਅਲ ਅਸਟੇਟ ਏਜੰਟਸ ਨੇ, ਉਹ ਇਹ ਦੱਸਦੇ ਆ ਕਿ ਉਹ ਇੱਕ ਸਾਲ ਦਾ ਰੈਂਟ ਅਪ ਫਰੰਟ ਆਫਰ ਕਰਦੇ ਆ ਘਰ ਸਿਕਿਉਰ ਕਰਨ ਦੇ ਲਈ। ਮਤਲਬ ਈਅਰ ਜਿਹੜਾ ਰੈਂਟ ਆ, ਉਹ ਅਪ ਫਰੰਟ ਸਿਕਿਉਰ ਘਰ ਦੇ ਲਈ। ਹੁਣ ਜਿੱਦਾਂ ਮੰਨ ਲਓ ਕਿਸੇ ਨੇ ਰੈਂਟ ਦੇ ਉੱਤੇ ਲੈਣਾ ਆ ਇੱਕ ਬੈੱਡਰੂਮ ਦਾ ਅਪਾਰਟਮੈਂਟ, ਤੇ ਇਹਨਾਂ ਨੇ ਦੱਸਿਆ ਕਿ ਅਠਾਈ ਹਜ਼ਾਰ ਤਿੰਨ ਸੌ ਡਾਲਰ ਇੱਕ ਬੈੱਡਰੂਮ ਦਾ ਅਪਾਰਟਮੈਂਟ ਸਿਕਿਉਰ ਕਰਨ ਦੇ ਲਈ ਪੇ ਕਰਨਾ ਪੈ ਰਿਹਾ। ਜਿਹੜੇ ਕਈ ਨਿਊ ਕਮਰ ਨੇ, ਉਹਨਾਂ ਦੇ ਕੋਲ ਉਹ ਮਤਲਬ ਬਹੁਤ ਵੱਡੀ ਇੱਕ ਅਪ ਫਰੰਟ ਅਮਾਉਂਟ ਪੇ ਕਰਦੇ ਆ ਪਰਸਨਲ ਲੈਂਡਲੋਰਡ ਨੂੰ ਰੈਂਟ ਦੇਣ ਦੇ ਲਈ। ਇਹਦੇ 'ਚ ਹੁਣ ਲੀਗਲ ਗ੍ਰੇ ਏਰੀਆ ਆ। ਜੇ ਇਹ ਇਲੀਗਲ ਨਹੀਂ ਆ ਕਿ ਦੋ ਮਤਲਬ ਮਤਲਬ ਇਹ ਦੋ, ਉਦਾਂ ਤਾਂ ਵੈਸੇ ਦੋ ਮਹੀਨੇ ਦਾ ਕਿਰਾਇਆ ਪਹਿਲਾਂ ਤੁਸੀਂ ਲੈ ਸਕਦੇ ਆ, ਪਰ ਇਹ ਤੋਂ ਜ਼ਿਆਦਾ ਵੀ ਲੈਂਦੇ ਤਾਂ ਇਲੀਗਲ ਨਹੀਂ ਆ ਜੇ ਅਪ ਫਰੰਟ ਲੈਂਦੇ ਆ। ਸੋ ਇਹ ਰੈਂਟਰਸ ਨੂੰ ਇੱਕ ਸਮੱਸਿਆ ਵਾਲੀ ਥਾਂ ਦੇ ਉੱਤੇ ਛੱਡ ਦਿੰਦਾ। ਰੀਅਲ ਸਟੇਟ ਏਜੰਟ ਅਕਸਰ ਸੁਜੈਸਟ ਕਰਦੇ ਆ ਨਿਊ ਕਮਰਸ ਨੂੰ ਕਿ ਕਈ ਮਹੀਨਿਆਂ ਦਾ ਰੈਂਟ ਅਪ ਫਰੰਟ ਦੇ ਉੱਤੇ ਦਿਓ, ਤਾਂ ਤੁਹਾਡਾ ਘਰ ਜਿਹੜਾ ਅਸੀਂ ਕਿਰਾਏ ਤੇ ਲੱਭ ਕੇ ਦੇ ਸਕਦੇ ਹਾਂ। ਲੈਂਡਲੋਰਡ ਜਿਹੜੇ ਪ੍ਰੈਫਰ ਕਰਦੇ ਅਪ ਫਰੰਟ ਪੇਮੈਂਟ ਤਾਂ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਣ ਕਿਸੇ ਕਿਸਮ ਦੇ ਵੀ ਟੈਨੈਂਟ ਨਾਲ ਸੰਬੰਧਿਤ ਫਰਾਡ ਤੋਂ। ਇਸ਼ੂ ਜਿਹੜਾ ਨਿਊ ਕਮਰਸ ਦੇ ਉੱਤੇ ਓਂਟੈਰੀਓ ਦੇ ਵਿੱਚ ਜਿਹੜੇ ਆ ਰਹੇ ਆ, ਉਹਨਾਂ ਸਾਰਿਆਂ ਦੇ ਉੱਤੇ ਵੱਡਾ ਅਸਰ ਪਾਉਂਦਾ, ਸਿਰਫ ਟੋਰਾਂਟੋ ਦੇ ਵਿੱਚ ਹੀ ਨਹੀਂ। ਜਿਹੜੀ ਬਾਵਜੂਦ ਇੱਕ ਇਸ ਵੇਲੇ ਜਿਹੜੀ ਫਾਈਨੈਂਸ਼ੀਅਲ ਸਟ੍ਰੇਨ ਦੇ ਵਿੱਚੋਂ ਲੋਕ ਲੰਘ ਰਹੇ ਆ, ਤਾਂ ਚਿੰਤਾ ਬਹੁਤ ਇਸ ਮਾਮਲੇ ਵਿੱਚ ਪੈਦਾ ਹੋਈ ਹੈ ਇਸ ਵੇਲੇ। ਹੁਣ ਇੱਕ ਜੋੜੇ ਨੇ ਆਪਣੀ ਗੱਲ ਸਾਂਝੀ ਕੀਤੀ, ਉਹ ਤੇ ਇੱਕ ਔਰਤ, ਉਹਦਾ ਹਸਬੈਂਡ, ਉਹਨਾਂ ਨੇ ਉਹ ਕਹਿੰਦੇ ਲਗਭਗ ਬਾਰਾਂ ਯੂਨਿਟ ਦੇਖਿਆ ਸੀ ਜਦੋਂ ਟੋਰਾਂਟੋ ਦੇ ਵਿੱਚ ਪਹੁੰਚੇ ਆ ਪਿਛਲੀ ਸਮਰ ਦੇ ਵਿੱਚ, ਜਿਹੜਾ ਜਿਹੜੇ ਲੈਂਡਲੋਰਡ ਆ ਐਪਲੀਕੇਸ਼ਨ ਨੂੰ ਰਿਜੈਕਟ ਕਰੀ ਜਾ ਰਹੇ ਆ ਕਿਸੇ ਨਾ ਕਿਸੇ ਕਾਰਨ ਕਰਕੇ। ਹੁਣ ਉਹ ਫਰਸਟ੍ਰੇਟ ਹੋ ਗਏ ਕਿ ਮਤਲਬ ਕਿੱਥੇ ਕਿੱਥੇ ਜਾ ਕੇ ਉਹਨਾਂ ਨੂੰ ਰਹਿਣਾ ਪਿਆ। ਉਹਨਾਂ ਨੇ ਜਿਹੜੇ ਇੱਕ ਉਹਨਾਂ ਦੇ ਵਿੱਚ ਜਿਹੜੀ ਉਹ ਕੁੜੀ ਆਈ ਬੀ ਐਮ ਦੇ ਵਿੱਚ ਕੰਮ ਕਰ, ਆਈ ਬੀ ਐਮ ਆ ਜਿਹੜੀ ਲੀਮਾ ਪੇਰੂ ਦੇ ਵਿੱਚ ਕੰਮ ਕਰਦੀ ਸੀ, ਨੌ ਸਾਲ ਪਹਿਲਾਂ ਇੱਥੇ ਆਉਣ ਤੋਂ ਕਿਉਂਕਿ ਪੋਲੀਟੀਕਲੀ ਅਨਸਟੇਬਲ ਹੋ ਗਈ ਉਹੀ ਪੇਰੂ, ਤੇ ਉਹ ਇੱਧਰਲੇ ਪਾਸੇ ਨੂੰ ਮੂਵ ਕਰ ਗਿਆ। ਦੋ ਮਹੀਨਿਆਂ ਦੇ ਲਈ ਉਹ ਤੇ ਉਹਦਾ ਹਸਬੈਂਡ ਕਾਊਚ ਦੇ ਉੱਤੇ ਸੁੱਤੇ ਆ ਇੱਕ ਛੋਟੇ ਜਿਹੇ ਬੈੱਡਰੂਮ ਅਪਾਰਟਮੈਂਟ ਦੇ ਵਿੱਚ ਡਾਊਨਟਾਊਨ ਟੋਰਾਂਟੋ ਦੇ ਵਿੱਚ, ਜਿਹੜਾ ਉਹਨਾਂ ਨੇ ਦੋ ਹੋਰ ਕਪਲ ਦੇ ਨਾਲ ਸ਼ੇਅਰ ਕੀਤਾ ਸੀ। ਕਿ ਰੀਅਲ ਸਟੇਟ ਏਜੰਟਸ ਨੇ ਜਿਨ੍ਹਾਂ ਦੇ ਨਾਲ ਉਹ ਕੰਮ ਕਰ ਰਹੇ ਆ, ਉਹ ਬਹੁਤੀ ਵਾਰੀ ਇਸ ਕਰਕੇ ਰਿਜੈਕਟ ਕਰ ਦਿੰਦੇ ਆ ਕਿ ਨਵੇਂ ਬੰਦੇ ਦਾ ਨਾ ਤਾਂ ਕ੍ਰੈਡਿਟ ਸਕੋਰ ਹੁੰਦਾ, ਨਾ ਕੋਈ ਰੈਫਰੈਂਸ ਲੈਟਰ ਹੁੰਦੀ ਆ ਤੇ ਨਾ ਕੋਈ ਜੌਬ ਹੁੰਦੀ ਆ। ਏਜੰਟਸ ਫਿਰ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸਾਲ ਦਾ ਰੈਂਟ ਪਹਿਲਾਂ ਦੇ ਦਿਓ। ਹੁਣ ਸੋਚ ਕੇ ਦੇਖੋ ਵੀ ਸਾਲ ਦਾ ਕਿਰਾਇਆ ਪਹਿਲਾਂ ਦੇਣਾ ਹੋਵੇ ਤਾਂ ਕਿੱਥੇ ਤੱਕ ਗੱਲ ਜਾਂਦੀ ਹੈ। ਸੋ ਉਹਨਾਂ ਨੇ ਕੀ ਕੁਛ ਆਪਸ਼ਨਸ ਦੇਖਣੀਆਂ ਸ਼ੁਰੂ ਕਰ ਦਿੱਤੀਆਂ ਕਜੀਜੀ ਦੇ ਉੱਤੇ ਜਾਂ ਦੂਜੀਆਂ ਵੈਬਸਾਈਟਸ ਦੇ ਉੱਤੇ। ਤੇ ਲੱਗਿਆ ਕਿ ਵਨ ਬੈੱਡਰੂਮ ਵਨ ਡੈਨ ਦੀ ਜਿਹੜੀ ਅਪਾਰਟਮੈਂਟ ਆ, ਉਹ ਬਾਈ ਸੌ ਡਾਲਰ ਦਾ ਆ ਲਗਭਗ। ਲੈਂਡਲੋਰਡ ਜਿਹੜੇ ਵਿਲਿੰਗ ਸੀ ਕਿ ਉਹਨਾਂ ਨੂੰ ਮਿਲਣ ਦੇ ਲਈ ਮਿਲ ਲਓ, ਆ ਜਾਓ, ਕਹਿੰਦੇ ਘਰ ਦੇਖ ਲਓ। ਉਹਨਾਂ ਨੂੰ ਮਤਲਬ ਅਠਾਈ ਹਜ਼ਾਰ ਤਿੰਨ ਸੌ ਡਾਲਰ ਸਾਰੇ ਜ਼ਿੰਦਗੀ 'ਚ ਜਿੰਨੇ ਕੁ ਕਮਾਏ ਸੀ, ਉਹ ਦੇਣ ਦੇ ਲਈ ਮਜਬੂਰ ਹੋਣਾ ਪਿਆ, ਇਹ ਸਿੱਧ ਕਰਨ ਦੇ ਲਈ ਵੀ ਅਸੀਂ ਰਿਲਾਇਬਲ ਆ ਲੈਂਡਲੋਰਡ ਦੇ ਲਈ। ਤੇ ਫਾਈਨਲੀ ਉਹਨਾਂ ਨੇ ਉਹ ਘਰ ਉਹਨਾਂ ਨੂੰ ਮਿਲ ਗਿਆ। ਸੋ ਇਹ ਇੱਥੇ ਤੱਕ ਗੱਲਬਾਤ ਪਹੁੰਚ ਚੁੱਕੀ ਆ। ਜਿਹੜੇ ਜਿੰਨੇ ਇਸ ਵੇਲੇ ਨਿਊ ਕਮਰਸ ਜਿਹੜੇ ਇਸ ਵੇਲੇ ਪੇ ਕਰ ਰਹੇ ਆ ਹਜ਼ਾਰਾਂ ਹੀ ਡਾਲਰ ਅਪ ਫਰੰਟ ਦੇ ਉੱਤੇ, ਕਿਉਂਕਿ ਲੈਂਡਲੋਰਡ ਦਾ ਪ੍ਰੈਸ਼ਰ ਆ ਰੈਂਟ ਦੇ ਲਈ, ਤੇ ਉਹ ਇੱਕ ਵੱਡਾ ਸੰਕਟ ਇਹਨਾਂ ਸਾਰਿਆਂ ਦੇ ਲਈ ਪੈਦਾ ਹੋ ਗਿਆ। ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ, ਟੈਕਨੀਕਲੀ ਇਹ ਇਲੀਗਲ ਚੀਜ਼ ਹੈ ਨਹੀਂ ਗੀ। ਜਿਹੜਾ ਵਕੀਲ ਇਹ ਨੇ, ਜਿਹੜੇ ਹਾਊਸਿੰਗ ਦੇ ਐਕਸਪਰਟ ਨੇ, ਉਹ ਕਹਿੰਦੇ ਵੀ ਗ੍ਰੇ ਜ਼ੋਨ ਆ ਇੱਥੇ ਕਿਸੇ ਨਾ ਕਿਤੇ ਨਿਊ ਕਮਰਸ ਦੇ ਲਈ, ਤੇ ਦੂਜੇ ਜਿਹੜੇ ਹੈਗੇ ਆ ਕਿ ਰੈਂਟਰ ਜਿਹੜੇ ਵਲਨਾਰੇਬਲ ਨੇ, ਉਹਨਾਂ ਦੇ ਉੱਤੇ ਇਹਦਾ ਅਸਰ ਪੈ ਰਿਹਾ। ਹੁਣ ਇੰਨੀ ਰਕਮ ਅਠਾਈ ਹਜ਼ਾਰ ਡਾਲਰ ਕਿਹਦੇ ਕੋਲ ਹੁੰਦੀ ਹੈ ਜਿਹੜੀ ਪਹਿਲਾਂ ਦੇ ਦੇਵੇ ਉਹ? ਤੇ ਨਵੇਂ ਬੰਦੇ ਕੋਲ ਕ੍ਰੈਡਿਟ ਸਕੋਰ ਵੀ ਹੈ ਨਹੀਂ, ਸਾਲ ਸਾਲ ਦਾ ਰੈਂਟ ਪਹਿਲਾਂ ਲੈਣ ਲੱਗ ਪਏ ਆ। ਸੋ ਜਿਹੜਾ ਇਸ ਕਿਸਮ ਦੀਆਂ ਸਮੱਸਿਆਵਾਂ, ਇੱਕ ਪਾਸੇ ਜਿਹੜੇ ਲੈਂਡਲੋਰਡ ਨੇ ਉਹਨਾਂ ਦੇ ਆਪਣੇ ਕੰਸਰਨ ਨੇ, ਕਈ ਥਾਵਾਂ ਦੇ ਉੱਤੇ ਉਹਨਾਂ ਨੇ ਐਸੋਸੀਏਸ਼ਨਸ ਬਣਾਈਆਂ, ਉਹ ਕਹਿੰਦੇ ਸਾਡੇ ਨਾਲ ਧੱਕਾ ਹੁੰਦਾ ਵੀ ਇਹ ਲੋਕ ਤਾਂ ਜਿਹੜੇ ਕਿਰਾਇਆ ਨਹੀਂ ਵਧਾ ਸਕਦੇ ਅਸੀਂ ਇੱਕ ਖਾਸ ਲਿਮਿਟ ਤੋਂ ਜ਼ਿਆਦਾ, ਦੂਜਾ ਇਹ ਪੇ ਨਹੀਂ ਕਰਦੇ, ਤੀਜਾ ਛੱਡ ਕੇ ਚਲੇ ਜਾਂਦੇ ਆ, ਸਾਡੇ ਹੱਥ ਪੱਲੇ ਕੁਛ ਨਹੀਂ ਆਉਂਦਾ। ਜੇ ਇਹਨਾਂ ਨੂੰ ਐਵਿਕਸ਼ਨ ਨੋਟਿਸ ਹੋ ਵੀ ਗਿਆ, ਕੋਰਟ ਨੇ ਕਹਿ ਵੀ ਦਿੱਤਾ ਵੀ ਤੁਸੀਂ ਇੱਥੋਂ ਚਲੇ ਜਾਓ, ਉਸ ਤੋਂ ਬਾਅਦ ਵੀ ਇਹ ਜਿਹੜੇ ਆ ਕਿੰਨਾ ਕਿੰਨਾ ਚਿਰ ਇੱਥੋਂ ਨਹੀਂ ਜਾਂਦੇ ਤੇ ਕੋਈ ਕੁਛ ਨਹੀਂ ਕਰ ਸਕਦਾ। ਵੀ ਜਦੋਂ ਤੁਹਾਡਾ ਕਿਸੇ ਟੈਨੈਂਟ ਦੇ ਨਾਲ ਡਿਸਪਿਊਟ ਹੋ ਗਿਆ ਤੇ ਤਿੰਨ ਚੋਂ ਚਾਰ ਮਹੀਨੇ ਜਿਹੜੇ ਆ ਉਹ ਤੁਹਾਡੇ ਗਏ ਸਮਝੋ, ਨਾ ਕਿਰਾਇਆ ਮਿਲਣਾ ਤੇ ਨਾ ਉਹਨਾਂ ਨੇ ਉੱਥੋਂ ਜਾਣਾ। ਤੇ ਦੂਜੇ ਪਾਸੇ ਜਿਹੜੇ ਕਿਰਾਏਦਾਰ ਆ, ਉਹ ਇਹ ਕਹਿ ਰਹੇ ਕਿ ਕਿਰਾਏ ਵੱਧ ਹੀ ਇੰਨੇ ਗਏ ਆ ਕਿ ਹੁਣ ਅਫੋਰਡ ਕਰਨੇ ਔਖੇ ਹੋ ਗਏ ਆ। ਵੀ ਆਹ ਜਿਹੜੀ ਨਵੀਂ ਗੱਲ ਸਾਹਮਣੇ ਆਈ ਆ ਵੀ ਸਾਲ ਦਾ ਰੈਂਟ ਪਹਿਲਾਂ, ਇਹ ਤੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਧੱਕਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।